ਮਰਦਾਬਾ ਮੁਰਦਾਬਾ ਮੁਰਦਾਬਾ ਅਹੀਂ ਜਿਹੜੇ ਪਿੰਡ ਵਾਲੇ ਸਾਰੇ ਇਕੱਠੇ ਆ ਅਹੀਂ ਲੜਨ ਆਲੇ ਚਾਉਂਦੇ ਜਨੂ ਕੋਈ ਪਿਆਰ ਕਰਦਾ ਉਹਨੂੰ ਵੋਟ ਪਾ ਦੇ ਆ ਆਣ ਕੇ ਸਾਡੇ ਬੰਦੇ ਧਮਕੇ ਦਿੰਦਾ ਆ ਔਰ ਰੋਲ ਦੀ ਮੈਸੇਜ ਜਿਹੜੀ ਉਮੀਦਵਾਰ ਆ ਉਹਨੂੰ ਇਨੇ ਬੜੀ ਬਤਮੀਜ਼ੀ ਨਾਲ ਬੋਲਿਆ ਆ ਮੰਨ ਲਓ ਅਸੀਂ ਪਿੰਡ ਦੀ ਨੌਤੀ ਦੇ ਨਾਲ ਜਿਹੜਾ ਮਾੜਾ ਸਲੂਕ ਕਰੂਗਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਅਹੀਂ ਮਾਲੋ ਸਾਡਾ ਹੋਰ ਪਿੰਡ 'ਚ 100 ਵੇਦ ਕਰੇ ਹੋ ਸਕਦੇ ਆ ਪਰ 3 ਆ ਪਹਿਣਾ ਸਾਂਝੀਆਂ ਸਾਰਾਂ ਦੀ ਸਾਰੀਆਂ ਦੀਆਂ ਕਿ ਇਹਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਤੂੰ ਵੋਟ ਮੰਗ ਕਦੀ ਉਹਨੂੰ ਠਕੇ ਰਾਵਲ ਨੂੰ ਮਾਰ ਦਿੰਦਾ ਕਰੀ ਠਕੇ ਕਿਹਨੂੰ ਮਾਰ ਦਿੰਦਾ ਆ ਆਪਣੇ ਪੈਸੇ ਦੇ ਜੋਰ ਨਾਲ ਸਾਡੇ ਪਿੰਡ ਵਾਲੇ ਦੁਬਾਰਿਆ ਆ ਕਦੀ ਸ਼ਰੇ ਆ ਮਾਸਟਰਾਂ ਨੂੰ ਪੈਸੇ ਫੜਾਉਂਦਾ ਫਿਰਦਾ ਆ ਅਹੀਂ ਸਾਡੀ ਹੱਦ ਡੱਪ ਗਈ ਆ ਹੁਣ ਜਦੋਂ ਵੇਖਿਆ ਸਾਡੀ ਰਾਵਲ ਦੀ ਘਰ ਦੀ ਉਹਨਾਂ ਮਾੜਾ ਚੰਗਾ ਬੋਲੇ ਹੁਣ ਦੁੱਖ ਹੋਇਆ ਜਾਂ ਸਾਡੀ ਪਿੰਡ ਦੀ ਨਾਵਾ ਕਰੇ ਵਾਸਤੇ ਮਾੜਾ ਬੋਲੇ ਓਏ ਆਪਣੀਆਂ ਵੋਟਾਂ ਲਵੇ ਅਸੀਂ ਆਪਣੀਆਂ ਵੋਟਾਂ ਲਈਏ ਅਮਨਚਾਰ ਇਲੈਕਸ਼ਨ ਹੋਣੇ ਚਾਹੀਦੀ ਆ ਉਹਨੇ ਗੁੰਡਾ ਗੱਦੜੀ ਹਰਦੀ ਕਰਤੀ ਆ ਪੁਲਿਸ ਜੜੀਆਂ ਰਲੀਆਂ ਆਈ ਉਹਦੇ ਨਾਲ ਜੇ ਪੁਲਿਸ ਰਲੀਆਂ ਆਈ ਉਹਦੇ ਨਾਲ ਐਮਐਲਏ ਸਾਹਿਬ ਵੀ ਆਏ ਆ ਆਮ ਆਦਮੀ ਪਾਰਟੀ ਦੇ ਉਹਦੋਂ ਵੀ ਆਏ ਮੰਗਤਿਆਂ ਨੂੰ ਸੂਟ ਸੜਦਾ ਆ ਇਹਨੇ ਪਿੰਡ ਦਾ ਜੀਨਾ ਰਾਮ ਕਰਦਾ ਸਾਡੇ ਲੋਕਾਂ ਦਾ ਇੰਨਾ ਜੀਨਾ ਰਾਮ ਕਰਦਾ ਤੁਹਾਨੂੰ ਦੱਸ ਨਹੀਂ ਸਕਦੇ ਹੁਣ ਉਹ ਪੜੀ ਲਈ ਆ 라ਵਲ ਦੀ ਘਰ ਦੀ ਉਹਨੂੰ ਧੱਕੇ ਮਾਰਿਆ ਇਹਨੇ ਉੱਥੇ ਜਾ ਕੇ ਬਹੁਤ ਮਾੜਾ ਬੋਲਿਆ ਆ ਉਹਤੇ ਜਦ ਨਾਲ ਬੋਲਦਾ ਬੋਲਦਾ ਬਹੁਤ ਮਾੜਾ ਹੀ ਬੋਲਦਾ ਆ ਸਾਡੀ ਮੰਗ ਕੀ ਮੇਨ ਸਾਡੀ ਮੰਗ ਆ ਕਿ ਇਹਨੂੰ ਫੜ ਕੇ ਅੰਦਰ ਕੀਤਾ ਜਾਵੇ ਅਮਨ ਸ਼ਾਂਤੀਆਂ ਇਲੈਕਸ਼ਨ ਹੋਵੇ ਕੀ ਮਸਲਾ ਕੀ ਆ ਸਾਰਾ ਅੰਦਰ ਮਸਲਾਹੀਂ ਤੇ ਬੜੇ ਦਿਨਾਂ ਦੇ ਪੁਲਿਸ ਨੂੰ ਡੇ ਆ ਜੀ ਕਹਿਣ ਵੀ ਪੂਰੀ ਬਹੁਤ ਬਦਮਾਸ਼ੀਆਂ ਕਰਨ ਡਿਆ ਐ ਅੱਜ ਵੀ ਇਹ ਮੇਰੀ ਵਾਈਫ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਆ ਉਹਦੀ ਵਾਈਫ ਐਨਕਲਾਤੀ ਬੋਰੀ ਨੇ ਧੱਕਾ ਮਾਰਤਾ ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ ਆ ਬੋਰੀ ਦੇ ਫੋਨ ਅੰਦਰ ਜਾਣ ਦੇ ਬੰਦਿਆਂ ਦੇ ਫੋਨ ਅੰਦਰ ਜਾਣ ਦੇ ਜੇ ਸਾਡਾ ਇੱਕ ਬੰਦਾ ਚਲ ਗਿਆ ਕਿਹੜੀ ਅੱਖ ਰਾ ਗਈ ਜੀ ਸ਼ਰੀਆਮ ਕਹਿੰਦਾ ਗੋਲੀਆਂ ਚਲਾ ਦੇ ਸ਼ਰੀਆਮ ਕਹਿੰਦਾ ਕਹਿੰਦਾ ਮੈਂ ਗੋਲੀਆਂ ਮਾਰੂੰਗਾ ਤੁਹਾਨੂੰ ਇਹ ਆ ਕਰਾ ਦੂੰਗਾ ਉਹ ਕਰਾ ਦੂੰਗਾ ਦੋਨੇ ਪਾਰਟੀਆਂ ਦੀ ਇੱਕ ਦੂਜੇ ਹਾਂ ਜੀ ਦੱਸੋ ਮੇਰੇ ਨਾਲ ਅਸੀਂ ਮੈਂ ਆਮ ਆਦਮੀ ਪਾਰਟੀ ਦਾ ਕਾਂਗਰਸ ਪਾਰਟੀ ਮੇਰੇ ਨਾਲ ਖੜੀ ਹੈ ਜੀ ਇਹ ਇਹ ਜਿਆਦਾ ਪਾਰ ਇੱਕ ਗੈਂਗਸਟਰ ਹੈ ਗੈਂਬਲਰ ਹੈ ਭਟਾ ਜਵਾਰੀਆ ਹੈ ਇਹਦੇ ਬਦਮਾਸ਼ੀਆਂ ਨੇ ਆ ਕਰਨਾ ਕਦੀ ਪਿੰਡ 'ਚ ਪੈਸੇ ਬਣਦਾ ਕਦੀ ਪਿੰਡ 'ਚ ਕੰਬਲ ਬਣਦਾ ਕਦੀ ਸੂਟ ਬਣਦਾ ਹੈ ਬਾਕੀ ਗੰਦੇ ਆਲੇ ਹੋਰ ਵੀ ਮੰਗੀ ਤੁਹਾਡੀ ਮੰਗੇ ਆ ਜੀ ਅਸੀਂ ਧਰਨਾ ਲਾਇਆ ਤਾਦ ਉਠਾਂਗੇ ਜੇ ਇਹ ਦੋਵੇਂ ਜੀ ਪੁਲਿਸ ਇਹਨਾਂ ਦੋਵਾਂ ਜੀਆਂ ਨੂੰ ਗ੍ਰਿਫਤਾਰ ਕਰੂਗੀ ਤੇ ਵੋਟਿੰਗ ਦਾ ਬੜਾ ਵਧੀਆ ਚੱਲਣ ਰਿਹਾ ਸੀ ਸਾਨੂੰ ਇੱਕ ਸੋ ਪੁਲਿਸ ਨੇ ਸਾਨੂੰ ਹੀ ਕਿਹਾ ਵੀ ਬੂਥਾਂ ਦੇ ਬੈਠੋ ਅਸੀਂ ਆਪੋ ਆਪਣੇ ਬੂਥਾਂ ਤੇ ਬੈਠੇ ਆ ਇਹ ਇਕੱਲਾ ਹੀ ਅੰਦਰ ਤੁਰਿਆ ਫਿਰਨ ਏ ਇਹ ਇਕੱਲਾ ਹੀ ਬਦਮਾਸ਼ ਆਏ ਮੈਂ ਤਾਂ ਕਹਿਣ ਦਾ ਪਿੰਡ ਵਾਲਿਆਂ ਨੂੰ ਵੀ ਇਹਨੇ ਬੇੜਾ ਕਰਕ ਕਰ ਦੇਣਾ ਜੋ ਸਾਡੇ ਪਿੰਡ ਦਾ ਬਚ ਜੋ ਬਚ ਜੋ ਬਚ ਜੋ ਇਹ ਗੈਂਗਸਟਰ ਜੋ ਇਹਨੇ ਸੱਚੀ ਪਿੰਡ ਦਾ ਨਸ਼ਾ ਇੰਨਾ ਵਾਰ ਦੇਣਾ ਨਾ ਇਸ ਬੰਦੇ ਨੇ ਮੇਰੇ ਸਾਹਮਣੇ 20 ਦੁਕਾਨਾਂ ਸਾਨੂੰ ਡੜੇ ਸੱਟੇ ਵਾਲੀਆਂ ਹੀ ਦਿਖਣਗੀਆਂ ਪਿੰਡ 'ਚ ਮੈਂ ਆਵਾਜ਼ ਕੋਈ ਪਾਰਟੀ ਵੱਲੋਂ ਮਾਰਾ ਕੇ ਦੇਖ ਕੇ ਕਹਿੰਦੇ ਆ ਰਹੇ ਕਹਿੰਦੇ ਦੇਖ ਕੇ ਪਰੇਸ਼ਾਨੀ ਆ ਰਹੀ ਹੈ ਪਰੇਸ਼ਾਨੀ ਆ ਰਹੀ ਹੈ ਵੀ ਜਿਹੜੀ ਇਲੈਕਸ਼ਨ ਹੈ ਉਹ ਫ੍ਰੀ ਐਂਡ ਫੇਅਰ ਨਹੀਂ ਹੋ ਰਹੀ ਧੱਕੇਸ਼ਾਹੀ ਹੋ ਰਹੀ ਹੈ ਇੱਕ ਪਾਰਟੀ ਕਰ ਰਹੀ ਆ ਬੋਰੀ ਵੱਲੋਂ ਧੱਕੇਸ਼ਾਹੀ ਹੋ ਰਹੀ ਹੈ ਔਰ ਨਜਾਇਜ਼ ਵੋਟਾਂ ਪੈ ਰਹੀਆਂ ਸਾਡੇ ਤੇ ਕੋਈ ਇਲਜ਼ਾਮ ਨਹੀਂ ਸਾਡੀਆਂ ਬਿਲਕੁਲ ਸਹੀ ਵੋਟਾਂ ਜਾ ਰਹੀਆਂ ਕਿਸੇ ਨਾ ਕੋਈ ਧੱਕਾ ਨਹੀਂ ਕਰ ਰਿਹਾ ਕੋਈ ਕਿਸੇ ਨੂੰ ਕੋਈ ਕਿਸੇ ਨੂੰ ਕੋਈ ਕਿਸੇ ਨਾਲ ਜ਼ਬਰਦਸਤੀ ਨਹੀਂ ਕਰ ਰਿਹਾ ਕੋਈ ਕਿਸੇ ਨੂੰ ਆਪਣੇ ਵੋਟ ਇਹ ਤੋਂ ਪਰਚੀ ਕਟਾ ਕੇ ਜਾਂਦੇ ਆਪਣੀ ਵੋਟ ਪਾਉਂਦੇ ਆ ਇਹ ਇਨਸਾਫ ਚਾਹੁੰਦੇ ਪ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਹੈ ਕਿ ਇਹਦੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ ਸਰ ਨਾਲ ਦੀ ਨਾਲ ਇਹ ਧਮਕੀਆਂ ਦੇ ਰਹੀ ਕਿ ਤੁਹਾਨੂੰ ਗੋਲੀਆਂ ਮਾਰ ਦਾਂਗੇ ਇਹ ਕੋਈ ਗੱਲ ਨਹੀਂ ਹੁੰਦੀ ਇਹ ਇਹ ਕਿਦਾਂ ਦਾ ਇਲੈਕਸ਼ਨ ਹੋ ਰਿਹਾ ਮੈਂ ਤਾਂ ਇਦਾਂ ਦੇ ਇਲੈਕਸ਼ਨ ਪਤੀ ਦੇਖਿਆ ਨਹੀਂ ਹੈਗਾ ਇਹ ਸਾਡੇ ਤੇ ਸਾਡੇ ਲੋਕਾਂ ਨਾਲ ਵੀ ਜ਼ਬਰਦਸਤੀ ਫालतू ਚਾਹੁੰਦੇ ਕਿ ਸਾਡੇ ਵਾਲੀ ਸਾਈਡ ਵੋਟ ਪਾਈ ਜਾਵੇ ਉਹਨਾਂ ਤੇ ਵੀ ਜਿਆਦਾ ਉੱਪਰ ਚੜਦੇ ਪਏ ਇਦਾਂ ਫालतू